ਕਹਿੰਦੇ ਚਿੱਤਪਾਲ ਚਿੱਟੀ ਵਾਲਾ ਪਹਿਲੀ ਕਬੱਡੀ, ਇਹ ਕਹਿੰਦੇ ਫੂਲਾ ਸ਼ੂਸ਼ਕ ਵਾਲਾ ਮਨਜਿੰਦਰ ਸੰਧੂ, ਮਨਿੰਦਰ ਗਿੱਲ।
ਹੁਣ ਇਹ ਪਰ ਕਹਿੰਦੇ ਭਰਾ ਨੇ ਗੁਰਿੰਦਰ ਹੋਣੀ, ਸਾਡੇ ਸਵਰਨ ਹੋਣੀ, ਰਿੱਕੀ ਹੋਣੀ ਵੀਰ ਨੇ, ਸਭ ਲਈ ਦੁਆਵਾਂ ਨੇ। ਇਧਰ ਸ਼੍ਰੀ ਹੋਣੀ ਬੈਠੇ, ਮਾਣ ਸਾਡੀ ਜ਼ਿੰਦਗੀ ਦਾ। ਮਾਦਪੁਰ ਪਿੰਡ ਹੈ ਕਹਿੰਦੇ ਨੀਟੇ ਦਾ। ਓਏ ਰੇਡਾਂ ਪੈਂਦੀਆਂ ਪੈਂਦੀਆਂ ਪੈਂਦੀਆਂ, ਹੁਰ, ਹੁਰ, ਹੁਰ। ਕਬੱਡੀ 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 ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ।
ਕਬੱਡੀ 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 ਕਬੱਡੀ।
ਇੱਕ ਗੱਲ ਪੱਕੀ ਆ ਪਰਥ ਵਾਲਿਓ, ਅੱਜ ਗੋਰਿਆਂ ਦੇ ਨਿਆਣੇ ਭੁੜਕ ਭੁੜਕ ਉੱਠਦੇ ਹੋਣੇ ਆ ਵੀ ਪੰਜਾਬੀਆਂ ਨੂੰ ਕੀ ਹੋ ਗਿਆ। ਇਹ ਮੇਲਾ, ਇਹ ਪਰਥ, ਇਹ ਆਸਟ੍ਰੇਲੀਆ। ਜੇ ਸ਼ੀਲੂ ਸ਼ੀਲੂ ਕਿਆ ਹੈ,
ਇਹ ਸ਼ੀਲੂ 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 ਸ਼ੀਲੂ, ਏ ਇਲੂ ਇਲੂ, ਏ ਇਲੂ ਇਲੂ, ਕਿਆ ਹੈ ਕਿਆ ਹੈ। ਬਾਲਾ ਬਾਲਾ ਪਤੰਦਰ ਪੈ ਗਿਆ ਅਮਰੀਕਾ।
ਆਓ ਸਾਹਮਣੇ ਜਹਾਜ਼ ਆ ਗਿਆ। ਜੇ ਇੱਕ ਤੋਂ ਜ਼ਿਆਦੇ ਬੰਦੇ ਵਾਧੂ ਗਰਾਊਂਡ 'ਚ ਹੋਏ, ਗੁਰਿੰਦਰ ਕਹਿੰਦਾ ਅਸੀਂ ਹਜ਼ਾਰ ਹਜ਼ਾਰ ਕੱਟਾਂਗੇ। ਆਹ ਥਾਪੀਆਂ, ਆਹ ਜਹਾਜ਼, ਜਿਵੇਂ ਕਹਿੰਦੇ ਅੜੇ ਗੱਡੇ ਕੱਢੇ ਹਰਜੀਤ ਚਾਲ। ਇਹ ਫਿਰ ਕਹਿੰਦੇ ਭੰਗੜੇ ਭੰਗੜੇ ਭੰਗੜੇ, ਉਹ ਭੰਗੜੇ ਪੈ ਗਏ ਪਰਥ ਦੇ ਵਿੱਚ ਮੇਰੇ ਮਿੱਤਰੋ। ਆਓ ਸਾਹਮਣੇ ਰੇਡਾਂ ਪੈਂਦੀਆਂ, ਜੱਫੇ ਲੱਗਦੇ। ਆਓ ਦੁਨੀਆ ਬੇਬੀ ਆ ਲਲਕਾਰੇ ਕੁਝ ਕਰਾਉਣਗੇ। ਮੈਚ ਕਾਹਦਾ ਐ ਲੱਗਦਾ ਜਿਵੇਂ ਏ ਠਾ।
ਡਾਲਰ ਦੇ ਤਿੰਨ ਜੱਫੇ ਫੂਲਿਆ ਤੇਰੇ ਤੇ ਮਾਣ ਕਰਦੇ ਆ ਮਨਜਿੰਦਰ ਸੰਧੂ ਹੁਣੀ, ਮਨਜਿੰਦਰ ਗਿੱਲ ਹੁਣੀ। ਆਓ ਸਾਹਮਣੇ ਫੂਲਾ ਫੂਲਾ ਫੂਲਾ, ਨੰਬਰ ਮੇਸ਼ੀ ਦਾ ਨੰਬਰ ਕਹਿੰਦੇ ਹਰਖੋ।
ਇਸ ਵੇਲੇ ਖੇਡ ਮੈਦਾਨ ਦੇ ਵਿੱਚ ਫਾਈਨਲ ਮੈਚ ਮੇਰੇ ਮਿੱਤਰੋ। ਵਾਹਿਗੁਰੂ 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 ਵਾਹਿਗੁਰੂ। ਪਰਥ ਵਾਲਿਓ,
ਆਓ ਪਰਥ ਵਾਲਿਓ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਕਮਾਲ।
ਮੇਰੇ ਵੀਰੋ, ਦੁਨੀਆ ਚਿੱਟੀ ਵਾਲਾ ਹੈ, ਜਿਹਦੀ ਦੁਨੀਆ ਅੱਜ ਦੇ ਸਮੇਂ ਦੇ ਵਿੱਚ ਮੁਰੀਦ ਹੈ, ਜਿਹਨੇ ਪਰਥ ਦਾ ਮੇਲਾ ਲੁੱਟਿਆ ਹੈ। ਚਿੱਟੀ ਵਾਲਾ ਚਿੱਤਪਾਲ ਕਬੱਡੀ ਕਬੱਡੀ ਕਰ ਰਿਹਾ ਹੈ। ਹੁਣ ਚਾਰਾਂ ਦੇ ਵਿੱਚੋਂ ਮੈਂ ਵੇਖਦਾ ਕੌਣ ਗੁੱਟ ਫੜਦਾ, ਕੌਣ ਲੱਤੀ ਲੱਗਦਾ, ਕੌਣ ਧੌਣ ਤੇ ਹੱਥ ਰੱਖਦਾ। ਆ ਗਿਆ ਮੋਟੇ ਪੱਟਾਂ ਨੂੰ। ਗੱਲ ਵੱਖਰੀ, ਗੱਲ ਵੱਖਰੀ, ਗੱਲ ਵੱਖਰੀ। ਦੀਪਾ ਸੰਧਰੇ ਵਾਲਾ ਚਿੱਤਪਾਲ ਚਿੱਟੀ ਦਾ ਲੱਗਿਆ ਪਿਆ ਜੋ। $1000 ਮੇਰੇ ਕੋਲੇ ਆ। ਬੱਲ ਕਹਿੰਦਾ ਵੀ ਤਿੰਨ ਟ੍ਰਾਂਸਫਰ ਕਰ ਦਿਆਂਗੇ। 5.5 ਲੱਖ ਦੀ ਰੇਡ, $10,000 ਦੀ ਰੇਡ। ਪਤਾਰੇ ਦਾ ਪਿੰਨੀ ਜੱਗਾ ਚਿੱਟੀ ਵਾਲਾ, ਜੱਗਾ ਚਿੱਟੀ ਵਾਲਾ ਤੇ ਪਤਾਰੇ ਦਾ ਪਿੰਨੀ, ਪਤਾਰੇ ਦਾ ਪਿੰਨੀ, ਜੱਗਾ ਪਿੰਨੀ, ਜੱਗਾ, ਜੱਗਾ ਪਿੰਨੀ, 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 ਜੱਗਾ 10,000, 10,000, 10,000, 10।
ਲਓ ਨੰਬਰ ਪਿੰਨੀ ਪਤਾਰੇ ਦਾ।